ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਮਰ ਗਿਆ, ਹਾਏ ਹਾਏ, ਮੋਦੀ ਮਰ ਗਿਆ, ਹਾਏ ਹਾਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨਾਂ ਦਾ ਏਕਾ ਜਿੰਦਾਬਾਦ।
ਅੱਜ ਸਾਡੀ ਜਥੇਬੰਦੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਦਿੱਤੀ ਗਈ ਕਾਲ ਅਨੁਸਾਰ ਅਸੀਂ ਵੀ ਅੱਜ ਪਿੰਡ ਕਨੇਚ ਦੇ ਵਿੱਚ ਸਾਡੀ ਜਿਹੜੀ ਪਿੰਡ ਕਨੇਚ ਦੇ ਇਕਾਈ ਬਣੀ ਹੋਈ ਆ, ਉਹਦੇ ਵੱਲੋਂ ਮੋਦੀ ਦਾ ਜਿਹੜਾ ਪੁਤਲਾ ਸੀ ਅਸੀਂ ਫੂਕਿਆ। ਸਾਰੇ ਪਿੰਡ ਨੇ ਇਕੱਠੇ ਹੋ ਕੇ ਇਹ ਫੂਕਿਆ ਵਾ। ਗੱਲ ਇਹ ਆ ਕਿ ਕਿੰਨਾ ਚਿਰ ਹੋ ਗਿਆ ਸਾਨੂੰ ਇਹਦੇ ਮਗਰ ਫਿਰਦੇ ਨੂੰ। ਹੁਣ ਤੇਰਾਂ ਦੇਖ ਲਓ ਫਰਵਰੀ ਤੋਂ ਅਸੀਂ ਫੇਰ ਇੱਥੇ ਬਾਰਡਰਾਂ ਦੇ ਉੱਤੇ ਬੈਠੇ ਹਾਂ। ਜਿਹੜੀ ਸਰਕਾਰ ਆ ਟੱਸ ਤੋਂ ਮੱਸ ਨਹੀਂ ਹੋ ਰਹੀ, ਉਸ ਨੂੰ ਦਬਾਉਣ ਲਈ ਅੱਜ ਸਾਰੇ ਪੰਜਾਬ ਦੇ ਵਿੱਚ ਦਿੱਤੀ ਹੋਈ ਕਾਲ ਸੀ ਜਿਹੜੀ ਸੰਯੁਕਤ ਮੋਰਚੇ ਦੀ, ਉਹਦੇ ਅਨੁਸਾਰ ਅਸੀਂ ਸਾਰਿਆਂ ਨੇ ਅੱਜ ਰਲ ਕੇ ਜਿਹੜਾ ਮੋਦੀ ਦਾ ਪੁਤਲਾ ਫੂਕਿਆ। ਪੁਤਲਾ ਫੂਕਣ ਦਾ ਸਾਡਾ ਮਕਸਦ ਇਹ ਸੀਗਾ ਵੀ ਸਾਡੀ ਆਵਾਜ਼ ਆ ਜਿਹੜੀ ਇਹ ਸਰਕਾਰ ਤੱਕ ਪਹੁੰਚੇ, ਸਰਕਾਰ ਜਿਹੜੀ ਆ ਸੁੱਤੀ ਪਈ ਆ ਉਹ ਉੱਠੇ, ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਸੁਣੇ। ਮੰਗਾਂ ਸਾਡੀਆਂ ਉਹੀ ਨੇ, ਅਸੀਂ ਕੋਈ ਬਹੁਤ ਵੱਡੀਆਂ ਮੰਗਾਂ ਨਹੀਂ ਹੈਗੀਆਂ, ਸਾਡੀ ਸਿਰਫ ਬਾਰਾਂ ਮੰਗਾਂ ਜਿਹੜੀਆਂ ਰੂਟੀਨ ਦੇ ਵਿੱਚ ਚੱਲ ਰਹੀਆਂ ਨੇ ਉਹੀ ਨੇ। ਕੁਛ ਮੰਗਾਂ ਸਾਡੀਆਂ ਜਿਹੜੀਆਂ ਮੰਗੀਆਂ ਮੰਨੀਆਂ ਹੋਈਆਂ ਨੇ ਮੋਦੀ ਸਰਕਾਰ ਨੇ, ਉਹ ਮੁੱਕਰ ਗਈ ਆ। ਉਹ ਦੁਬਾਰਾ ਉਹੀ ਮੰਗਾਂ ਜਿਹੜੀਆਂ ਨੇ ਖਰੜਾ ਤਿਆਰ ਕਰਕੇ ਪੰਜਾਬ ਗੌਰਮੈਂਟ ਨੂੰ ਭੇਜਤਾ ਵੀ ਇਹ ਜਿਹੜੀਆਂ ਮੰਗਾਂ ਨੇ, ਜਿਹੜਾ ਸਾਡੇ ਉਹੀ ਰ- ਕਾਨੂੰਨ ਰੱਦ ਕਰਾਏ ਸੀ ਤਿੰਨ, ਉਹ ਦੁਬਾਰਾ ਲਾਗੂ ਕਰਨ ਵਾਸਤੇ ਸਿੱਧਾ ਨਹੀਂ ਕਰਨ ਦੀ ਬਜਾਏ ਸਿੱਧਾ ਘੁਮਾ ਕੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਭੇਜਿਆ। ਵੈਸੇ ਤਾਂ ਪੰਜਾਬ ਸਰਕਾਰ ਨੇ ਉਹ ਖਰੜਾ ਰੱਦ ਕਰਕੇ ਵਾਪਸ ਭੇਜਤਾ। ਅਸੀਂ ਵੀ ਅੱਜ ਫੇਰ ਹੋਰ ਜੋ ਮੰਗ ਕਰਦੇ ਹਾਂ ਕਿ ਜਿਹੜਾ ਇਹ ਖਰੜਾ ਤਿਆਰ ਕਰਕੇ ਪੰਜਾਬ ਸਰਕਾਰ ਨੂੰ ਭੇਜਿਆ ਗਿਆ ਸੀਗਾ ਉਹਨੂੰ ਰੱਦ ਕੀਤਾ ਜਾਵੇ ਤੇ ਸਾਡੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਜਿਹੜਾ ਘੁਮਾ ਫਿਰਾ ਕੇ ਇਸ ਤਰ੍ਹਾਂ ਸਾਡੇ ਉੱਤੇ ਦੁਬਾਰਾ ਉਹ ਕਾਲੇ ਕਾਨੂੰਨ ਥੋਪੇ ਜਾ ਰਹੇ ਨੇ ਉਹ ਨਾ ਥੋਪੇ ਜਾਣ।
ਪਿਛਲੇ ਚਾਲੀ ਚਾਲੀ ਦਿਨਾਂ ਤੋਂ ਡੱਲੇਵਾਲ ਸਾਹਿਬ ਵੀ ਜਿਹੜੇ ਮਰਨ ਵਰਤ ਤੇ ਬੈਠੇ
ਦੇਖੋ, ਡੱਲੇਵਾਲ ਸਾਹਿਬ ਜਿਹੜੇ ਨੇ ਉਹ ਗੁਰੂ ਨੂੰ ਮੰਨਣ ਵਾਲੇ ਨੇ, ਉਹ ਵੱਲੋਂ ਅਰਦਾਸ ਕਰਕੇ ਉਹ ਇਸ ਮਨ ਵਰਤ ਦੇ ਉੱਤੇ ਬੈਠੇ ਨੇ। ਤਕਰੀਬਨ ਸਾਰੀ ਸਾਡਾ ਪ੍ਰਸ਼ਾਸਨ ਆ ਜਿਹੜਾ ਉਹਨਾਂ ਕੋਲ ਜਾਇਆ ਆ। ਪੰਜਾਬ ਸਰਕਾਰ ਦਾ ਕੋਈ ਮੰਤਰੀ ਵੀ ਇੱਕ ਦੋ ਗਏ ਨੇ, ਬਾਕੀ ਸਾਰੀਆਂ ਅੱਜ ਸਾਡੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਸੀਗੀਆਂ ਉਹਨਾਂ ਦੇ ਜਿਹੜੇ ਨੁਮਾਇੰਦੇ ਸੀਗੇ ਉਹ ਸਾਰੇ ਇਕੱਤਰ ਹੋ ਕੇ ਛੇ ਮੈਂਬਰੀ ਕਮੇਟੀ ਬਣਾ ਕੇ ਇੱਕ ਸੌ ਇੱਕ ਨਾਲ ਹੋਰ ਕਿਸਾਨਾਂ ਦਾ ਜੱਥਾ ਲੈ ਕੇ ਆਪਣੇ ਡੱਲੇਵਾਲ ਸਾਹਿਬ ਕੋਲ ਗਏ ਸੀ। ਸਾਨੂੰ ਪੂਰਨ ਆਸ ਹੈ ਕਿ ਸਾਡਾ ਅੱਜ ਏਕਤਾ ਹੋ ਜੂਗੀ। ਜੇ ਏਕਤਾ ਹੋ ਜਾਂਦੀ ਹੈ ਅਸੀਂ ਮੋਦੀ ਨੂੰ ਦਵਾ ਲਾਂਗੇ। ਹੁਣ ਤੱਕ ਤਾਂ ਮੋਦੀ ਸਾਨੂੰ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਵਰਤਦਾ ਰਿਹਾ। ਅਸੀਂ ਅੱਜ ਪੂਰੀ ਆਸ ਕਰਦੇ ਹਾਂ ਕਿ ਸਾਡਾ ਏਕਾ ਹੋ ਜਾਣਾ। ਏਕਾ ਹੋਣ ਤੋਂ ਬਾਅਦ ਜਿਸ ਤਰ੍ਹਾਂ ਅਸੀਂ ਦਿੱਲੀ ਦੇ ਵਿੱਚ ਇਹਨੂੰ ਮੋਦੀ ਨੂੰ ਭਜਾਇਆ ਸੀ, ਉਸੇ ਤਰ੍ਹਾਂ ਇਹਨੂੰ ਫੇਰ ਦੁਬਾਰਾ ਭਜਾਵਾਂਗੇ।
ਅੱਜ ਕਾਲ ਤੋਂ ਬਾਅਦ ਜਿਸ ਤਰ੍ਹਾਂ ਅੱਜ ਗੱਲ ਵੀ ਕੀਤੀ ਗਈ ਸੀ ਕਿ ਅੱਜ ਪ੍ਰੈਸ ਕਾਨਫਰੰਸ ਜਿਹੜੀ ਦੁਬਾਰਾ ਕੀਤੀ ਜਾਊਗੀ, ਕੀ ਲੱਗਦਾ ਕਿ ਮਤਲਬ ਹੁਣ ਕਿਸ ਤਰ੍ਹਾਂ ਦੀਆਂ ਰਣਨੀਤੀਆਂ ਜਿਹੜੀਆਂ ਹੋਣਗੀਆਂ?
ਦੇਖੋ, ਜਿਹੜੀਆਂ ਰਣਨੀਤੀਆਂ ਨੇ, ਨਿਸ਼ਾਨਾ ਸਾਡਾ ਇੱਕ ਹੀ ਹੈ, ਐਮਐਸਪੀ, ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣੇ, ਚਾਹੇ ਉਹ ਰਾਜਨੀਤਿਕ ਜਿਹੜਾ ਸੰਯੁਕਤ ਮੋਰਚਾ ਉਹਦੇ ਵੱਲੋਂ ਨੇ, ਚਾਹੇ ਗੈਰ ਰਾਜਨੀਤਿਕ ਆ, ਮੰਗਾਂ ਸਿਰਫ ਉਹੀ ਨੇ। ਦੁਸ਼ਮਣ ਸਾਡਾ ਇੱਕ ਹੀ ਆ। ਕਿਉਂ ਅਸੀਂ ਅਲੱਗ-ਅਲੱਗ ਹੋ ਕੇ ਜਾਣਾ? ਅਸੀਂ ਤਾਂ ਦੂਜੀ ਜਥੇਬੰਦੀਆਂ ਨੂੰ ਤੇ ਆਪਦੀ ਜਥੇਬੰਦੀ ਨੂੰ ਵੀ ਇਹੀ ਕਹਾਂਗੇ, ਬੇਨਤੀ ਕਰਾਂਗੇ ਕਿ ਸਾਰੇ ਇਕੱਤਰ ਹੋਵੋ, ਇਕੱਤਰ ਹੋ ਕੇ ਆਪਾਂ ਮੋਦੀ ਨੂੰ ਦਵਾ ਲਈਏ। ਸੈਂਟਰ ਸਰਕਾਰ ਤੋਂ ਜੇ ਲੈਣਾ ਤਾਂ ਆਪਾਂ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਤੁਰਨਾ ਪਊਗਾ, ਤਾਂ ਹੀ ਅਸੀਂ ਸੈਂਟਰ ਸਰਕਾਰ ਤੋਂ ਕੁਝ ਲੈ ਸਕਦੇ ਹਾਂ। ਇਹ ਸਾਡੀਆਂ ਮੰਗਾਂ ਨੇ ਜਿਹੜੀਆਂ ਤਾਂ ਹੀ ਮਨਾਈਆਂ।
ਦੇਖੋ ਜੀ, ਉੱਥੇ ਸਾਰੇ ਪੰਜਾਬ ਦੇ ਵਿੱਚੋਂ ਕੀ ਅਲੱਗ-ਅਲੱਗ ਸਟੇਟਾਂ ਦੇ ਵਿੱਚੋਂ ਵੱਖ-ਵੱਖ ਧਰਮਾਂ ਦੇ ਅਤੇ ਵੱਖ-ਵੱਖ ਸਟੇਟਾਂ 'ਚੋਂ ਉੱਥੇ ਪਹੁੰਚ ਰਹੇ ਨੇ ਬੰਦੇ। ਜਿਉਂ-ਜਿਉਂ ਕਾਫਲਾ ਹੁਣ ਕਾਫੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵੱਧ ਗਿਆ, ਕਿਉਂਕਿ ਲੋਕ ਇਹ ਗੱਲ ਨੂੰ ਸਮਝਦੇ ਨੇ ਵੀ ਜੋ ਡੱਲੇਵਾਲ ਸਾਹਿਬ ਕਿਸ ਗੱਲ ਦੀ ਲੜਾਈ ਲੜ ਰਹੇ ਨੇ। ਉਹ ਸਾਰੇ ਲੋਕਾਂ ਦੇ ਹੱਕਾਂ ਦੀ ਗੱਲ ਕਰ ਰਹੇ ਨੇ, ਕਿਸਾਨਾਂ ਦੀ ਅਤੇ ਨਾਲ ਮਜ਼ਦੂਰਾਂ ਦੀ। ਮਜ਼ਦੂਰਾਂ ਦੇ ਵੀ ਦੋ ਤਿੰਨ ਗੱਲਾਂ ਦੇ ਨਾਲ ਦਿਹਾੜੀ ਦੀ ਸੱਤ ਸੌ ਰੁਪਏ ਦਿੱਤੀ ਜਾਵੇ, ਅਤੇ ਕਿਉਂਕਿ ਸਾਂਝਾ ਮੋਰਚਾ ਲੱਗਿਆ ਹੋਇਆ, ਉਹ ਹਰ ਇੱਕ ਨਾਗਰਿਕ ਦਾ ਭਲਾ ਚਾਹੁੰਦੇ ਨੇ, ਜੋ ਕਿ ਪੰਜਾਬ 'ਚੋਂ ਹੁਣ ਪੂਰੀ ਜਾਗਰੂਕਤਾ ਦੇ ਸਹਿਤ ਉੱਥੇ ਲੋਕ ਪਹੁੰਚਣ ਰਹੇ ਨੇ, ਜੋ ਕਿ ਇਹ ਗੱਲਾਂ ਨੂੰ ਸਮਝਦੇ ਨੇ ਵੀ ਸਾਡੇ ਨਾਲ ਜੋ ਧੱਕਾ ਹੋਇਆ, ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਆਪਣੀ ਜ਼ਬਾਨ ਤੋਂ ਮਤਲਬ ਕਹਿ ਕੇ ਇਹ ਕਾਨੂੰਨਾਂ ਨੂੰ ਵਾਪਸ ਹੋਣ ਦੀ ਗੱਲ ਕਰਕੇ ਮੁੱਕਰ ਰਿਹਾ ਅੱਜ, ਅਤੇ ਇੱਦੋਂ ਵੱਡਾ ਹੋਰ ਧੋਖਾ ਕੋਈ ਹੋ ਨਹੀਂ ਸਕਦਾ ਦੁਨੀਆ ਦੇ ਨਾਲ, ਲੋਕਾਂ ਦੇ ਨਾਲ, ਜਿੱਡਾ ਵੱਡਾ ਇਹ ਕੀਤਾ ਇਹਨੇ। ਇਹ ਧੂੜ ਚੋਕ ਕੇ ਲੱਖਾਂ ਲੋਕਾਂ ਦੇ ਅੱਖਾਂ ਦੇ ਵਿੱਚ ਇਹਨਾਂ ਨੇ ਉਦੋਂ ਧੋਖੇ ਦੇ ਨਾਲ ਗੁਰੂ ਮਹਾਰਾਜ ਦੇ ਦਿਨ ਨੂੰ ਮੁੱਖ ਰੱਖਦੇ ਹੋਏ ਇਹ ਧੋਖਾ ਕੀਤਾ ਲੋਕਾਂ ਦੇ ਨਾਲ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਅਤੇ ਗੁਰੂ ਮਹਾਰਾਜ ਦਾ ਉਹਨਾਂ ਨੇ ਮਤਲਬ ਇੱਕ ਕਿਸਮ ਦੀ ਸਪੋਰਟ ਲੈ ਲਈ ਨਾਲ ਵੀ ਇਹ ਕਿਉਂਕਿ ਗੁਰੂ ਮਹਾਰਾਜ ਨੂੰ ਮੰਨਣ ਵਾਲੀ ਕੌਮ ਆ, ਵੀ ਇਹ ਸੱਚ ਮੰਨ ਜਾਣਗੇ। ਸੱਚ ਮੰਨ ਵੀ ਲਿਆ ਅਤੇ ਉਸ ਕਰਕੇ ਵਾਪਸ ਆ ਗਏ ਸੀ ਲੋਕ, ਪਰ ਉਹਨਾਂ ਨੇ ਕਹਿ ਲਓ ਇੱਕ ਕਿਸਮ ਦਾ ਖੰਜਰ ਠੋਕਿਆ ਢੂਈ ਦੇ ਵਿੱਚ।
ਜੋ ਕਿ ਬਹੁਤ ਹੀ ਮਾੜਾ ਕੰਮ ਕਰਿਆ ਉਹਨਾਂ ਨੇ। ਇੱਕ ਪ੍ਰਧਾਨ ਮੰਤਰੀ ਐਡਾ ਵੱਡਾ ਕੰਮ ਕਰੇ ਤੇ ਆਮ ਲੋਕਾਂ ਦੇ ਕਾਨੂੰਨ ਬਣਿਆ ਹੋਇਆ ਵੀ ਜੇ ਕੋਈ ਗੱਲ ਕਰਕੇ ਮਤਲਬ ਉਹ ਤੇ ਆਹ ਧਾਰਾ ਲੱਗਦੀ ਹੈ, ਤੇ ਸਾਡੀ ਬੇਨਤੀ ਹੈ ਵੀ ਇਹ 'ਤੇ ਵੀ ਕੋਈ ਧਾਰਾ ਲਾ ਕੇ ਇਹ 'ਤੇ ਵੀ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਕਿ ਇੰਨੇ ਲੋਕਾਂ ਦੇ ਅੱਖਾਂ ਦੇ ਵਿੱਚ ਜੋ ਇਹਨਾਂ ਨੇ ਧੂੜ ਪਾਈ ਆ, ਅੱਗੇ ਤੋਂ ਵੀ ਜਿਹੜਾ ਮੁੱਖ ਮੰਤਰੀ ਹੋਵੇ ਚਾਹੇ ਪ੍ਰਧਾਨ ਮੰਤਰੀ ਹੋਵੇ, ਉਹ ਲੋਕਾਂ ਨੇ ਇਹੋ ਜਿਹਾ ਧੋਖਾ ਨਾ ਕਰੇ।